ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਰੱਤੀ ਇੱਕ ਛੋਟਾ ਜਿਹਾ ਫ਼ਲ ਹੁੰਦਾ ਹੈ ਔਰ ਇਹ ਹਿਮਾਚਲ ਪ੍ਰਦੇਸ਼, ਜੰਮੂ ਦੇ ਇਲਾਕੇ 'ਚ ਬਹੁਤ ਸਾਰਾ ਹੈ। ਛੋਟਾ ਜਿਹਾ ਬੂਟਾ ਹੁੰਦਾ ਹੈ, ਇੱਕ ਇੱਕ ਬੂਟੇ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਲੱਗਦੀਆਂ ਨੇ। ਕਹਿੰਦੇ ਨੇ ਬਾਟ ਦੇ ਪੈਮਾਨੇ, ਤੋਲਣ ਦੇ ਪੈਮਾਨੇ ਰੱਤੀ ਤੋਂ ਬਣੇ। ਤੇ ਪਤਾ ਹੈ ਵਕਤ ਨਾਪਣ ਦਾ ਢੰਗ ਦਮਾਂ ਤੋਂ ਬਣਿਆ, ਸਵਾਸਾਂ ਤੋਂ ਬਣਿਆ। ਇੱਕ ਦਮ ਜੋ ਮੈਂ ਲਿਆ, ਇਹਦੇ 'ਚ ਜਿਤਨਾ ਸਮਾਂ ਲੱਗਦਾ ਨਾ, ਇਸੇ ਦੇ ਹਿਸਾਬ ਨਾਲ ਵਿਸਵੇ, ਚਸੀਆਂ, ਘੜੀਆਂ, ਫਿਰ ਪਹਿਰਾਂ। ਇਸੇ ਦੇ ਹਿਸਾਬ ਨਾਲ ਸੈਕਿੰਡ, ਮਿੰਟ, ਘੰਟੇ। ਸਮੇਂ ਨੂੰ ਨਾਪਣ ਦਾ ਪੈਮਾਨਾ ਦਮ, ਤੋਲਣ ਦਾ ਪੈਮਾਨਾ ਰਤੀਆਂ ਤੋਂ ਚੱਲਿਆ। 1000 ਰਤੀਆਂ ਹੋਣ, ਸਾਰਿਆਂ ਦਾ ਵਜ਼ਨ ਇੱਕੋ ਹੀ ਹੁੰਦਾ ਹੈ, ਵੱਧ ਘੱਟ ਨਹੀਂ ਆਉਂਦੀਆਂ। ਅਗਰ ਇੱਕ ਦਰਖਤ ਨੂੰ 100 ਫ਼ਲ ਲੱਗੇ ਨੇ, ਚਲੋ ਐਪਲ ਲੱਗੇ ਨੇ, ਸੇਬ ਲੱਗੇ ਨੇ, ਵਜ਼ਨ ਇੱਕ ਨਹੀਂ ਹੋਵੇਗਾ, ਰੰਗ ਰੂਪ ਵੀ ਇੱਕ ਨਹੀਂ ਹੋਵੇਗਾ, ਸਵਾਦ ਵੀ ਇੱਕ ਨਹੀਂ ਹੋਵੇਗਾ। ਲੇਕਿਨ ਇੱਕ ਦਰਖਤ ਨੂੰ ਹਜ਼ਾਰਾਂ ਰਤੀਆਂ ਲੱਗਦੀਆਂ ਨੇ, ਵਜ਼ਨ ਇੱਕੋ ਹੀ ਹੁੰਦਾ ਹੈ, ਸਾਰਿਆਂ ਦਾ ਰੰਗ ਵੀ ਇੱਕੋ ਹੁੰਦਾ ਹੈ, ਲਾਲ। ਖੂਨ ਲਾਲ ਹੈ।